ਬੀਜੇਪੀ ਨੇ ਕੱਟੀ ਮੌਜੂਦਾ ਸਾਂਸਦ ਕਿਰਨ ਖੇਰ ਦੀ ਟਿਕਟ। ਚੰਡੀਗੜ੍ਹ ਤੋਂ ਬੀਜੇਪੀ ਨੇ ਸੰਜੇ ਟੰਡਨ ਨੂੰ ਬਣਾਇਆ ਉਮੀਦਵਾਰ। ਬੋਲੇ, ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰਨ ਦੇ ਵਿੱਚ ਨਹੀਂ ਛੱਡਾਂਗਾ ਕੋਈ ਕਸਰ। ਬੀਜੇਪੀ ਨੇ ਸਿੱਖ ਚਿਹਰੇ ਐਸਐਸ ਆਹਲੂਵਾਲੀਆ ਨੂੰ ਪੱਛਮੀ ਬੰਗਾਲ ਦੀ ਆਸਨਸੋਲ ਸੀਟ ਤੋਂ ਦਿੱਤੀ ਟਿਕਟ। ਟੀਐਮਸੀ ਉਮੀਦਵਾਰ ਸ਼ਤਰੂਘਨ ਸਿਨਹਾ ਦੇ ਨਾਲ ਹੋਵੇਗੀ ਟੱਕਰ। ਚਾਰ ਵਾਰ ਦੇ ਰਾਜ ਸਭਾ ਤੇ ਦੋ ਵਾਰ ਦੇ ਲੋਕ ਸਭਾ ਸਾਂਸਦ ਨੇ ਆਹਲੂਵਾਲੀਆ। ਚੌਦਾਂ ਅਪ੍ਰੈਲ ਨੂੰ ਸੰਵਿਧਾਨ ਬਚਾਓ ਤਾਨਾਸ਼ਾਹ ਹਟਾਓ ਦਿਵਸ ਮਨਾਵੇਗੀ ਆਪ। ਡਾਕਟਰ ਅੰਬੇਦਕਰ ਦੀ ਤਸਵੀਰ ਦੇ ਸਾਹਮਣੇ ਸੰਕਲਪ ਲੈਣਗੇ ਲੀਡਰ। ਪਤਨੀ ਨੇ ਪਾਰਟੀ ਆਗੂਆਂ ਤੱਕ ਪਹੁੰਚਾਇਆ ਕੇਜਰੀਵਾਲ ਦਾ ਸੁਨੇਹਾ। ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਤੇ ਸੁਪਰੀਮ ਕੋਰਟ ਦਾ ਜਲਦ ਸੁਣਵਾਈ ਤੋਂ ਇਨਕਾਰ। ਹਾਈ ਕੋਰਟ ਦੇ ਫੈਸਲੇ ਨੂੰ ਦਿੱਤੀ ਹੈ ਚੁਣੌਤੀ। ਹਾਈ ਕੋਰਟ ਨੇ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਣ ਵਾਲੀ ਪਟੀਸ਼ਨ ਕੀਤੀ ਸੀ ਰੱਦ। ਬਾਰਾਂ ਅਪ੍ਰੈਲ ਤੱਕ ਕੇਜਰੀਵਾਲ ਨੂੰ ਨਹੀਂ ਮਿਲ ਸਕਣਗੇ ਸੀਐਮ ਮਾਨ। ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਏਡੀਜੀਪੀ ਪੰਜਾਬ ਦੀ ਦਿੱਲੀ ਪੁਲਿਸ ਤੇ ਤਿਹਾੜ ਪ੍ਰਸ਼ਾਸਨ ਦੇ ਨਾਲ ਹੋਏਗੀ ਮੀਟਿੰਗ। ਆਪ ਦਾ ਇਲਜ਼ਾਮ, ਟੋਕਨ ਨੰਬਰ ਤੱਕ ਅਲਾਟ ਕਰਨ ਦੇ ਬਾਵਜੂਦ ਰੱਦ ਕੀਤੀ ਗਈ ਮੁਲਾਕਾਤ। ਆਮ ਆਦਮੀ ਪਾਰਟੀ ਦਾ ਵੱਡਾ ਇਲਜ਼ਾਮ, ਸੰਜੇ ਸਿੰਘ ਬੋਲੇ, ਕੇਜਰੀਵਾਲ ਦੇ ਜੇਲ੍ਹ ਤੋਂ ਸੰਦੇਸ਼ ਭੇਜਣ ਤੇ ਬਿਠਾਈ ਗਈ ਜਾਂਚ, ਪਰਿਵਾਰ ਤੇ ਵਕੀਲਾਂ ਦੇ ਨਾਲ ਮੁਲਾਕਾਤ ਬੰਦ ਕਰਨ ਦੀ ਦਿੱਤੀ ਜਾ ਰਹੀ ਧਮਕੀ। ਕਿਹਾ, ਕੇਜਰੀਵਾਲ ਨੂੰ ਭਾਵਨਾਤਮਕ ਤੌਰ ਤੇ ਤੋੜਨ ਦੀ ਕੋਸ਼ਿਸ਼। ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਹਟਾਉਣ ਦੀ ਮੰਗ ਵਾਲੀ ਤੀਜੀ ਪਟੀਸ਼ਨ ਵੀ ਖਾਰਜ। ਹਾਈ ਕੋਰਟ ਨੇ ਸੰਦੀਪ ਕੁਮਾਰ ਨੂੰ ਲਾਇਆ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ। ਕਿਹਾ, ਤੁਹਾਡੇ ਵਰਗੇ ਪਟੀਸ਼ਨਕਰਤਾ ਕਰਕੇ ਬਾਹਰ ਬਣਦਾ ਹੈ ਕੋਰਟ ਦਾ ਮਜ਼ਾਕ। ਕੇਜਰੀਵਾਲ ਦੇ ਅਸਤੀਫੇ ਦੀ ਮੰਗ ਨੂੰ ਲੈ ਕੇ ਦਿੱਲੀ ਬੀਜੇਪੀ ਦਾ ਜ਼ੋਰਦਾਰ ਪ੍ਰਦਰਸ਼ਨ। ਪੁਲਿਸ ਨੇ ਵਾਟਰ ਕੈਨਨ ਦਾ ਕੀਤਾ ਇਸਤੇਮਾਲ, ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ। ਆਮ ਆਦਮੀ ਪਾਰਟੀ ਦੀ ਸ਼ਿਕਾਇਤ ਤੇ ਸੁਖਬੀਰ ਬਾਦਲ ਦਾ ਪਲਟਵਾਰ। ਬੋਲੇ, ਹਰ ਉਮਰ ਦੇ ਲੋਕਾਂ ਦੇ ਦਿਲ ਵਿੱਚ ਹੈ ਅਕਾਲੀ ਦਲ, ਤੁਸੀਂ ਹਰ ਕਿਸੇ ਤੇ ਦੇ ਦਿਓ ਪਰਚਾ। ਆਪ ਨੇ ਇਲੈਕਸ਼ਨ ਕਮਿਸ਼ਨ ਕੋਲ ਕੀਤੀ ਸੀ ਬੱਚਿਆਂ ਤੋਂ ਪ੍ਰਚਾਰ ਕਰਾਉਣ ਦੀ ਸ਼ਿਕਾਇਤ। ਜਲਾਲਾਬਾਦ ਦੇ ਵਿੱਚ ਵਰਤ ਵਾਲਾ ਆਟਾ ਖਾਣ ਦੇ ਨਾਲ ਕਰੀਬ ਤੇਈ ਲੋਕ ਬਿਮਾਰ, ਹਸਪਤਾਲ 'ਚ ਕਰਾਉਣਾ ਪਿਆ ਭਰਤੀ। ਸਿਹਤ ਵਿਭਾਗ ਨੇ ਟੈਸਟਿੰਗ ਦੇ ਲਈ ਭੇਜੇ ਆਟੇ ਦੇ ਸੈਂਪਲ। ਬਿੱਲੀ ਨੂੰ ਬਚਾਉਣ ਦੇ ਚੱਕਰ 'ਚ ਗਈ ਪੰਜ ਲੋਕਾਂ ਦੀ ਜਾਨ। ਮਹਾਰਾਸ਼ਟਰ ਦੇ ਅਹਿਮਦ ਨਗਰ ਦੇ ਵਿੱਚ ਇੱਕ ਖੂਹ ਦੇ ਵਿੱਚ ਡਿੱਗੀ ਸੀ ਬਿੱਲੀ। ਰੈਸਕਿਊ ਕਰਨ ਦੇ ਲਈ ਇੱਕ ਤੋਂ ਬਾਅਦ ਇੱਕ ਛੇ ਲੋਕਾਂ ਨੇ ਖੂਹ 'ਚ ਮਾਰੀ ਸੀ ਛਾਲ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਇੱਕ ਵੱਡੀ ਖਬਰ ਤੋਂ। ਹਾਦਸੇ ਨੂੰ ਲੈ ਕੇ ਵੱਡੀ ਖਬਰ ਹੈ, ਭਿਆਨਕ ਸੜਕੀ ਹਾਦਸਾ ਵਾਪਰਿਆ। ਤਾਮਿਲਨਾਡੂ ਦੇ Madurai ਦੇ ਵਿੱਚ ਭਿਆਨਕ ਸੜਕੀ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਐਕਸਕਿਊ XUV ਗੱਡੀ ਬੇਕਾਬੂ ਹੋਈ ਹੈ। ਸੜਕ ਤੇ ਗਰਿੱਲ ਦੇ ਨਾਲ ਪਹਿਲਾਂ ਟਕਰਾਈ ਹੈ ਔਰ ਮੋਪੇਡ ਨੂੰ ਟੱਕਰ ਮਾਰ ਕੇ ਫਿਰ ਡਿਵਾਈਡਰ ਦੇ ਨਾਲ ਟਕਰਾਈ ਹੈ, ਫਿਰ ਹਵਾ ਦੇ ਵਿੱਚ ਕਈ ਪਲਟੀਆਂ ਮਾਰੀਆਂ ਨੇ। ਹਾਦਸੇ ਦੇ ਵਿੱਚ ਇੱਕ ਪਰਿਵਾਰ ਦੇ ਚਾਰ ਮੈਂਬਰਾਂ ਦੇ ਸਮੇਤ ਪੰਜ ਜਣਿਆਂ ਦੀ ਮੌਤ ਹੋ ਗਈ ਹੈ ਔਰ ਇਹ ਤਸਵੀਰਾਂ ਨੇ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹਾਦਸੇ ਦੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਫੋਰ ਲੇਨ ਜਿਹੜੀ ਸੜਕ ਹੈ ਔਰ ਇਸ ਤੇ ਕਿਵੇਂ ਇਹ ਗੱਡੀ ਜਿਹੜੀ ਹੈ ਉਹ ਪਲਟਦੀ ਹੋਈ ਦੂਜੇ ਵਾਲੇ ਪਾਸੇ ਜਾ ਕੇ ਡਿਵਾਈਡਰ ਦੇ ਉਸ ਪਾਰ ਡਿੱਗੇਗੀ। ਵੇਖਿਆ ਜਾ ਸਕਦਾ ਹੈ ਸਾਫ਼ ਤੌਰ ਤੇ ਕਿ ਕਿਵੇਂ ਇਹ ਗੱਡੀ ਜਿਹੜੀ ਹੈ ਉਹ ਆਪਣੀ ਸਾਈਡ ਛੱਡ ਕੇ ਨਾ ਸਿਰਫ ਉੱਥੇ ਪਲਟਦੀ ਬਲਕਿ ਦੂਜੀ ਸਾਈਡ ਆ ਕੇ ਇੱਕ ਜਿਹੜਾ ਜਾ ਰਿਹਾ ਹੈ ਸ਼ਖਸ ਉਸ ਤੇ ਪਲਟਦੀ ਹੈ ਔਰ ਗੱਡੀ ਦੇ ਵਿੱਚ ਸਵਾਰ ਜਿਹੜੇ ਚਾਰ ਲੋਕ ਨੇ ਦੱਸੇ ਜਾ ਰਹੇ ਨੇ ਉਹਨਾਂ ਦੀ ਮੌਤ ਹੋ ਗਈ ਹੈ। ਔਰ ਧੁੰਦਲੀਆਂ ਇਸ ਕਰਕੇ ਕੀਤੀਆਂ ਨੇ ਤਸਵੀਰਾਂ ਕਿਉਂਕਿ ਇਸ ਗੱਡੀ ਦੇ ਵਿੱਚੋਂ ਲਾਸ਼ ਜਿਹੜੀ ਹੈ ਉਹ ਨਿਕਲਦੀ, ਯਾਨੀ ਕਿ ਜਿਹੜੇ ਲੋਕ ਬੈਠੇ ਹੋਏ ਸੀ ਜਦੋਂ ਡਿੱਗਦੇ ਨੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਸ ਕਿਸਮ ਦਾ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ, Madurai ਹੈ tamilnadu ਦਾ, ਪਰ ਹਾਦਸਾ ਜਿਹੜਾ ਹੈ ਬਹੁਤ ਸੇਧ ਦਿੰਦਾ ਕਿ ਕਿਸ ਤਰੀਕੇ ਦੇ ਨਾਲ ਇਹ ਗੱਡੀ ਜਿਹੜੀ ਹੈ ਉਹ ਚਲਾਈ ਜਾ ਰਹੀ ਸੀ। ਸੁਭਾਵਿਕ ਤੌਰ ਤੇ ਕਿਉਂਕਿ ਦੱਸਿਆ ਜਾ ਰਿਹਾ ਹੈ ਸਵੇਰ ਵੇਲੇ ਦਾ ਸਮਾਂ ਸੀ ਔਰ ਮੰਦਰ ਦੇ ਵਿੱਚ ਨਰਾਤਿਆਂ ਦੇ ਚੱਲਦੇ ਮੱਥਾ ਟੇਕ ਕੇ ਪਰਿਵਾਰ ਜਿਹੜਾ ਹੈ ਉਹ ਵਾਪਸ ਜਾ ਰਿਹਾ ਸੀ ਔਰ ਇੱਕ ਸਾਈਕਲ ਸਵਾਰ ਹੈ ਪਰਲੇ ਵਾਲੇ ਪਾਸੇ ਜਿੱਥੇ ਜਾ ਕੇ ਗੱਡੀ ਡਿੱਗ ਰਹੀ ਹੈ ਉਸ ਨੂੰ ਵੀ ਦਰੜ ਦਿੱਤਾ ਗਿਆ ਹੈ। ਰੇਲਿੰਗ ਨੂੰ ਤੋੜਦੀ ਹੋਈ ਇਹ ਗੱਡੀ ਜਿਹੜੀ ਹੈ ਗ੍ਰਿਲ ਨੂੰ ਤੋੜਦੀ ਹੋਈ ਅੱਗੇ ਵਧਦੀ ਹੈ ਔਰ ਦੂਸਰੇ ਪਾਸੇ ਜਾ ਕੇ ਪਲਟੀਆਂ ਖਾ ਕੇ, ਕਈ ਪਲਟੀਆਂ ਖਾ ਕੇ ਡਿੱਗਦੀ ਹੈ। ਹਾਲਾਂਕਿ ਇੱਥੋਂ ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਹੋਰ ਗੱਡੀਆਂ ਸੜਕ ਤੇ ਹੁੰਦੀਆਂ, ਜੇਕਰ ਆਮ ਸਵੇਰ ਵਾਲਾ ਸਮਾਂ ਹੁੰਦਾ ਬਾਰਾਂ ਵਜੇ ਦੇ ਕਰੀਬ ਦਾ ਦਿਨ ਦਾ, ਤਾਂ ਫਿਰ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਹੋਰ ਗੱਡੀਆਂ ਇੱਥੇ ਹੁੰਦੀਆਂ, ਪਰ ਸਵੇਰ ਵੇਲੇ ਦਾ ਸਮਾਂ ਸੀ ਇਸ ਕਰਕੇ ਰਸ਼ ਘੱਟ ਸੀ। ਇਹ ਵੀ ਹੋ ਸਕਦਾ ਕਾਰਨ ਕਿ ਸ਼ਾਇਦ ਇੰਨੀ ਤੇਜ਼ ਰਫ਼ਤਾਰੀ ਤਾਈਓ ਜਿਹੜੀ ਹੈ ਰੱਖੀ ਹੋਈ ਸੀ ਡਰਾਈਵਰ ਨੇ। ਤਾਂ ਡਰਾਈਵਰ ਇਸ ਦੇ ਵਿੱਚ ਇਹ ਵੀ ਗੱਲ ਹੈ, ਮੈਂ ਇਹ ਅਹਿਮ ਜਾਣਕਾਰੀ ਮਿਲ ਰਹੀ ਹੈ ਕਿ ਉਹ ਸੁਰੱਖਿਅਤ ਦੱਸਿਆ ਜਾ ਰਿਹਾ ਹੈ, ਉਸ ਦੇ ਸੱਟਾਂ ਜ਼ਰੂਰ ਆਈਆਂ ਹੋਣਗੀਆਂ ਪਰ ਜਾਣਕਾਰੀ ਹੈ ਕਿ ਉਹ ਜੇ ਸਥਿਰ ਹੈ। ਤਾਂ ਚਾਰ ਜਣਿਆਂ ਦੀ ਮੌਤ ਹੋਈ ਹੈ ਕਾਰ ਸਵਾਰਾਂ ਦੀ ਔਰ ਇੱਕ ਜਿਹੜਾ ਪਰਲੇ ਪਾਸੇ ਸਾਈਕਲ ਤੇ ਸਵਾਰ ਸ਼ਖਸ ਹੈ ਉਸ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਤਾਂ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਔਰ ਭਿਆਨਕ ਇਹ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ ਔਰ ਬੇ ਅਸੀਂ ਕਹਿ ਸਕਦੇ ਕਿ ਬੇਹੱਦ ਹੀ ਦਰਦਨਾਕ ਦਰਦਨਾਕ ਇਹ ਮੌਤ ਹੋਈ ਹੈ ਇਹਨਾਂ ਲੋਕਾਂ ਦੀ। ਔਰ ਅਗਰ ਗੱਲ ਕੀਤੀ ਜਾਵੇ ਤਾਂ ਸ਼ੁਰੂਆਤ 'ਚ ਅਸੀਂ ਦੇਖਦੇ ਹਾਂ ਜਦੋਂ ਇਹ ਗੱਡੀ ਆਉਂਦੀ ਹੈ ਔਰ ਉੱਥੇ ਵੀ ਜਿਹੜੀ ਹੈ ਇੱਕ ਵਾਹਨ ਨੂੰ ਟੱਕਰ ਮਾਰਦੀ ਹੈ, ਉਸ ਤੋਂ ਬਾਅਦ ਅੱਗੇ ਆ ਕੇ ਪਲਟੀਆਂ ਖਾਂਦੀ ਹੋਈ, ਕਿਉਂਕਿ ਉਸ ਵਾਲੇ ਪਾਸੇ ਵੀ ਜਿਹੜਾ ਹੈ ਉਹ ਇੱਕ ਸ਼ਖਸ ਜਾ ਰਿਹਾ ਹੈ ਵਾਹਨ ਤੇ, ਤਾਂ ਉਸ ਨੂੰ ਪਹਿਲਾਂ ਟੱਕਰ ਮਾਰਦੀ ਹੈ, ਫਿਰ ਬਿਲਕੁਲ ਸੰਤੁਲਨ ਖੋ ਬੈਠਦੀ ਹੈ, ਸੰਤੁਲਨ ਖੋ ਬੈਠਣ ਦੇ ਨਾਲ ਪਲਟੀਆਂ ਖਾਂਦੀ ਹੈ, ਉਸ ਤੋਂ ਬਾਅਦ ਦੂਸਰੇ ਵਾਲੇ ਪਾਸੇ ਜਾ ਕੇ ਡਿੱਗਦੀ ਹੈ। ਅੱਗੇ ਵਧਾਂਗੇ ਤਾਂ news eighteen ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ ਹੈ। ਗ੍ਰੰਥੀ ਦੀ ਵਾਇਰਲ ਵੀਡੀਓ ਤੇ ਬੋਲੇ ਨੇ ਗਿਆਨੀ ਹਰਪ੍ਰੀਤ ਸਿੰਘ। ਗ੍ਰੰਥੀਆਂ ਦੀ ਨਿਯੁਕਤੀ ਦੇ ਲਈ ਮਾਪਦੰਡ ਤੈਅ ਹੋਣੇ ਚਾਹੀਦੇ ਨੇ। ਉਹਨਾਂ ਨੇ ਕਿਹਾ ਹੈ ਕਿ ਨਿਯੁਕਤੀ ਸਮੇਂ ਸਖਤ ਇਮਤਿਹਾਨ ਹੋਣੇ ਚਾਹੀਦੇ ਨੇ ਔਰ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਤੇ ਵੀ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਹਰ ਧਰਮ ਦੀ ਆਪਣੀ ਇੱਕ ਮਰਿਆਦਾ ਹੁੰਦੀ ਹੈ, ਹਰ ਧਰਮ ਦੇ ਲੋਕ ਆਪਣੀਆਂ ਪਰੰਪਰਾਵਾਂ ਨਿਭਾਉਂਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਹੈ ਪੰਜਾਬ ਦੇ ਵਿੱਚ ਫਿਰਕਾ ਪ੍ਰਸਤੀ ਦੀ ਰਾਜਨੀਤੀ ਨਹੀਂ ਚੱਲਦੀ। ਇਸ ਕਿਸਮ ਦਾ ਬਿਆਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਦਿੱਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੀ ਵੀਡੀਓ ਵਾਇਰਲ ਹੋਈ ਸੀ ਜਦੋਂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆ ਬੈਠੇ ਤੰਬਾਕੂ ਦਾ ਸੇਵਨ ਕੀਤਾ ਜਾ ਰਿਹਾ ਸੀ।
ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਇਸ ਵੇਲੇ, ਕਿਉਂਕਿ ਜੇਕਰ ਅਸੀਂ ਸਿੱਖ ਧਰਮ ਦੀ ਵੀ ਗੱਲ ਕਰੀਏ ਤਾਂ ਪੰਥ ਔਰ ਸਿਆਸਤ ਕਿਤੇ ਨਾ ਕਿਤੇ ਨਾਲ ਜੋੜ ਕੇ ਇਸ ਨੂੰ ਦੇਖਿਆ ਜਾਂਦਾ, ਤਾਂ ਤੁਸੀਂ ਇਸ ਪੂਰੇ ਮਾਹੌਲ ਨੂੰ ਕਿੱਦਾਂ ਦੇਖ ਰਹੇ ਹੋ?
ਮੈਂ ਥੋੜਾ ਵਿਸ਼ਾਲ ਪ੍ਰਸੰਗ ਦੇ ਵਿੱਚ ਗੱਲ ਕਰਾਂ। ਪਾਕਿਸਤਾਨ ਜਦੋਂ ਬਣਿਆ ਪੰਜਾਬ ਦੀ ਵੰਡ ਤੋਂ ਬਾਅਦ, ਤਾਂ ਸਿੱਖਾਂ ਦੀ ਰਾਜਸੀ ਜਿਹੜੀ ਦਾਅਵੇਦਾਰੀ ਹੈ ਉਹ ਕਰਨੀ ਬਣਦੀ ਸੀ ਸਿੱਖਾਂ ਨੂੰ, ਔਰ ਸਿੱਖਾਂ ਨੇ ਕੀਤੀ ਵੀ। ਪਰ ਹਮੇਸ਼ਾ ਹੀ ਭਾਰਤ ਦੀ ਕੇਂਦਰ ਸਰਕਾਰ ਵੱਲੋਂ ਸਿੱਖਾਂ ਦੀ ਰਾਜਨੀਤਿਕ ਜਿਹੜੀ ਦਾਅਵੇਦਾਰੀ ਸੀ ਉਹਨੂੰ ਰੱਦ ਕੀਤਾ ਜਾਂਦਾ। ਔਰ ਪੰਜਾਬ ਦੇ ਅੰਦਰ ਜਿਹੜੀਆਂ ਖੱਬੇ ਪੱਖੀ ਧਿਰਾਂ ਸੀ ਜਾਂ ਜਿਹੜੇ ਖੱਬੇ ਪੱਖੀ ਸੋਚ ਵਾਲੇ ਬੰਦੇ ਸੀ, ਜਿਹੜੇ ਸਟੇਟ ਦੀਆਂ ਨੌਕਰੀਆਂ ਦੇ ਵਿੱਚ ਜਾਂ ਸੰਸਥਾਵਾਂ ਦੇ ਵਿੱਚ ਫਿੱਟ ਹੋ ਚੁੱਕੇ ਸੀ, ਉਹਨਾਂ ਨੇ ਵੀ ਸਿੱਖਾਂ ਦੀ ਰਾਜਸੀ ਦਾਅਵੇ ਨੂੰ ਦਾਅਵੇਦਾਰੀ ਜਿਹੜੀ ਆ ਉਹਨੂੰ ਕਮਜ਼ੋਰ ਕਰਨ ਦੇ ਵਿੱਚ ਆਪਣੀ ਵੱਡੀ ਭੂਮਿਕਾ ਨਿਭਾਈ ਹੈ, ਜਿਸ ਕਾਰਨ ਸਿੱਖ ਸਿਆਸਤ ਜਿਹੜੀ ਹੈ ਦਿਨ ਬ ਦਿਨ ਦਿਨ ਬ ਦਿਨ ਦਿਨ ਬ ਦਿਨ ਜਿਹੜੀ ਹੈ ਉਹ ਖਾਸ ਤੌਰ ਤੇ ਪੰਜਾਬ ਦੇ ਵਿੱਚ ਹਾਸ਼ੀਏ ਤੇ ਗਈ ਹੈ। ਸਟੇਟ ਦੇ ਮੁੱਦਿਆਂ ਨੂੰ ਲੈ ਕੇ ਸਿੱਖ ਸਿਆਸਤ ਜਾਂ ਸਿੱਖ ਸਿਆਸਤਦਾਨਾਂ ਨੇ ਜਿਹੜੀ ਹੈ ਜਦੋਂ ਆਵਾਜ਼ ਉਠਾਈ ਤੇ ਉਹਨੂੰ ਸਟੇਟ ਦੇ ਮੁੱਦਿਆਂ ਨੂੰ ਸਿੱਖਾਂ ਦੇ ਮੁੱਦੇ ਕਹਿ ਕੇ ਜਿਹੜਾ ਹੈ ਸਿੱਖਾਂ ਦੀ ਰਾਜਸੀ ਦਾਅਵੇਦਾਰੀ ਨੂੰ ਜਿਹੜਾ ਹੈ ਉਹ ਰੱਦ ਹੀ ਨਹੀਂ ਕੀਤਾ, ਬਲਕਿ ਸਿੱਖਾਂ ਨੂੰ ਅੱਤਵਾਦੀ ਤੇ ਵੱਖਵਾਦੀ ਦੇ ਤੌਰ ਤੇ ਵੀ ਜਿਹੜਾ ਬਹੁਤ ਵੱਡੀ ਪੱਧਰ ਦੇ ਉੱਤੇ ਪ੍ਰਚਾਰਿਆ। ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਜਿਹੜੀ ਸਾਡੀ, ਕਿਉਂਕਿ ਸਾਡਾ ਇਸ ਖਿੱਤੇ ਦੇ ਉੱਤੇ ਰਾਜ ਸੀ, ਅਟਕ ਤੋਂ ਲੈ ਕੇ ਯਮੁਨਾ ਦਰਿਆ ਤੱਕ ਦੇ ਇਲਾਕੇ ਦੇ ਉੱਤੇ ਸਾਡਾ ਜਿਹੜਾ ਸਿੱਖ ਰਾਜਿਆਂ ਦਾ ਜਿਹੜਾ ਰਾਜ ਰਿਹਾ ਸੀ, ਤੇ ਅੰਗਰੇਜ਼ਾਂ ਨੇ ਜਿਹੜਾ ਸਿੱਖ ਰਾਜਿਆਂ ਤੋਂ ਰਾਜ ਜਿਹੜਾ ਉਹ ਲਿਆ ਸੀ, ਧੋਖੇ ਨਾਲ ਲਿਆ ਸੀ, ਛਲ ਦੇ ਨਾਲ ਲਿਆ ਸੀ, ਕਪਟ ਦੇ ਨਾਲ ਲਿਆ ਸੀ। ਉਸ ਹਿਸਾਬ ਦੇ ਨਾਲ ਪੰਜਾਬ ਦੇ ਖਿੱਤੇ ਦੇ ਵਿੱਚ ਸਿੱਖਾਂ ਦੇ ਰਾਜਸੀ ਹੱਕ ਹਕੂਕ ਸੁਰੱਖਿਅਤ ਰਹਿਣ, ਸਿੱਖਾਂ ਦੇ ਧਾਰਮਿਕ ਹੱਕ ਹਕੂਕ ਸੁਰੱਖਿਅਤ ਰਹਿਣ, ਉਹਦੇ ਲਈ ਸਿੱਖਾਂ ਦੀ ਰਾਜਨੀਤਿਕ ਦਾਅਵੇਦਾਰੀ ਜਿਹੜੀ ਹੈ ਇਹਨੂੰ ਜਿਹੜਾ ਮਜ਼ਬੂਤ ਹੋਣਾ ਚਾਹੀਦਾ ਸੀ, ਔਰ ਸਿੱਖ ਸਿਆਸਤਦਾਨਾਂ ਨੂੰ ਸਿੱਖਾਂ ਦੀ ਰਾਜਸੀ ਦਾਅਵੇਦਾਰੀ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣਾ ਬਣਦਾ ਯੋਗਦਾਨ ਜਿਹੜਾ ਉਹ ਪਾਉਣਾ ਚਾਹੀਦਾ ਸੀ, ਜੋ ਪਾਇਆ ਨਹੀਂ ਗਿਆ। ਤੇ ਮੈਂ ਇਹ ਬਿਲਕੁਲ ਇਹ ਕਹਿਣਾ ਚਾਹਾਂਗਾ ਕਿ ਜਿਹੜੀ ਸਾਡੀ ਰਾਜਸੀ ਦਾਅਵੇਦਾਰੀ ਹੈ ਉਹਨੂੰ ਬੁਲੰਦ ਜਿਹੜਾ ਕਰਨਾ ਅੱਜ ਵਕਤ ਦੀ ਜਿਹੜੀ ਹੈ ਉਹ ਲੋੜ ਹੈ।
ਇੱਕ ਦੂਸਰੀ ਗੱਲ, ਤੁਸੀਂ ਕਿਹਾ ਕਿ ਪੰਜਾਬ ਦਾ ਇੱਕ ਬਹੁਤ ਮਾਣਮੱਤਾ ਇਤਿਹਾਸ ਰਿਹਾ। ਜੇਕਰ ਅਸੀਂ ਗੁਰੂ ਕਾਲ ਤੋਂ ਗੱਲ ਕਰੀਏ ਤਾਂ ਗੁਰੂਆਂ ਨੇ ਵੀ ਇਹੀ ਪ੍ਰੇਰਣਾ ਦਿੱਤੀ ਕਿ ਸਾਂਝੀਵਾਲਤਾ, ਭਾਈਚਾਰਕ ਸਾਂਝ। ਪਰ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਸਿਆਸਤਦਾਨ ਬਹੁਤ ਸਾਰੀਆਂ ਧਿਰਾਂ ਦੇ ਆਏ, ਪਰ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਫਿਰਕਾ ਪ੍ਰਸਤੀ ਦੀ ਰਾਜਨੀਤੀ ਹੈ ਉਹ ਕਿਤੇ ਨਾ ਕਿਤੇ ਹਾਵੀ ਹੁੰਦੀ ਜਾ ਰਹੀ ਹੈ?
ਨਹੀਂ, ਫਿਰਕਾ ਪ੍ਰਸਤੀ ਦੀ ਰਾਜਨੀਤੀ ਨਹੀਂ ਹੁੰਦੀ ਹੈ। ਜਦੋਂ ਕੋਈ ਵੀ ਸਿਆਸਤਦਾਨ ਜਿਹੜਾ ਹੈ ਉਹ, ਕਿਉਂਕਿ ਸਾਡੇ ਤਾਂ ਸਿੱਖ ਪੰਥ ਦੇ ਵਿੱਚ ਧਰਮ ਤੇ ਰਾਜਨੀਤਿਕ ਦਾ ਬਹੁਤ ਅੱਛਾ ਸੁਮੇਲ ਹੈ, ਹਾਂ, ਔਰ ਇਸ ਸੁਮੇਲ ਨੂੰ ਜਿਹੜੀ ਅਖੌਤੀ ਧਰਮ ਨਿਰਪੱਖਤਾ ਹੈ ਜਿਹੜੀ, ਇਸ ਨੇ ਜਿਹੜਾ ਹੈ ਉਹ ਰੱਦ ਕੀਤਾ ਹੈਗਾ। ਤੇ ਦੇਸ਼ ਦੀ ਜਿਹੜੀ ਅਖੌਤੀ ਧਰਮ ਨਿਰਪੱਖਤਾ ਹੈਗੀ ਹੈ ਜਿਹੜੀ, ਉਸ ਨੇ ਧਰਮ ਤੇ ਰਾਜਨੀਤੀ ਦੇ ਸੁਮੇਲ ਨੂੰ ਜਿਹੜਾ ਹੈ ਉਹ ਫਿਰਕਾ ਪ੍ਰਸਤ ਕਹਿ ਕੇ ਜਿਹੜਾ ਭੰਡਿਆ।
ਆਪਣੇ ਸਿਧਾਂਤਾਂ ਦੇ ਉੱਤੇ ਕੱਟੜਤਾ ਦੇ ਨਾਲ ਪਹਿਰਾ ਦੇਣਾ ਇਹ ਕੋਈ ਫਿਰਕਾ ਪ੍ਰਸਤੀ ਨਹੀਂ ਹੁੰਦੀ। ਸਿੱਖਾਂ ਨੇ ਹਮੇਸ਼ਾ ਹੀ ਗੁਰੂ ਦੀ ਗੱਲ ਕੀਤੀ ਹੈ, ਗੁਰੂ ਪੰਥ ਦੀ ਗੱਲ ਕੀਤੀ ਹੈ ਔਰ ਮਾਨਵਤਾ ਦੀ ਗੱਲ ਵੀ ਕੀਤੀ ਹੈ, ਕਿਉਂਕਿ ਸਿੱਖ ਫਲਸਫੇ ਮਾਨਵਤਾ ਦੀ ਗੱਲ ਕਰਦਾ ਹੈ। ਸਿੱਖਾਂ ਨੇ ਕਦੇ ਵੀ, ਤੁਸੀਂ ਦੇਖੋ ਪੰਜਾਬ ਦੇ ਵਿੱਚ ਇੰਨਾ ਮਾਹੌਲ ਜਿਹੜਾ ਹੈ ਖਰਾਬ ਰਿਹਾ ਹੈ ਪਿਛਲੇ ਸਮਿਆਂ ਦੇ ਦੌਰਾਨ, ਪਰ ਸੰਤਾਲੀ ਤੋਂ ਬਾਅਦ ਕਦੇ ਵੀ ਪੰਜਾਬ ਦੇ ਵਿੱਚ ਇੱਥੇ ਦੰਗੇ ਫਸਾਦ ਦੋ ਧਰਮਾਂ ਦੇ ਵਿਚਕਾਰ ਕਦੇ ਵੀ ਨਹੀਂ ਹੋਏ। ਇਸ ਤੋਂ ਵੱਧ ਖੂਬਸੂਰਤ ਉਦਾਹਰਨ ਜਿਹੜੀ ਹੈ ਕੀ ਹੋ ਸਕਦੀ ਹੈ ਕਿ ਇੱਥੇ ਅਮਨ ਦੀ ਗੱਲ ਹੁੰਦੀ ਹੈ, ਇੱਥੇ ਭਾਈਚਾਰੇ ਦੀ ਗੱਲ ਹੁੰਦੀ ਹੈ, ਇੱਥੇ ਸਰਬ ਸਾਂਝੀਵਾਲਤਾ ਦੀ ਗੱਲ ਹੁੰਦੀ ਹੈ। ਹਾਂ ਠੀਕ ਹੈ, ਕੇਂਦਰ ਸਰਕਾਰ ਦੇ ਸਿਆਸਤਦਾਨਾਂ ਨੇ ਇਸ ਖਿੱਤੇ ਦੇ ਵਿੱਚ ਅੱਗ ਨੂੰ ਲਾਉਣ ਦਾ ਬਹੁਤ ਵੱਡਾ ਯਤਨ ਜਿਹੜਾ ਕੀਤਾ, ਹਮੇਸ਼ਾ ਕੀਤਾ, ਕਰਦੇ ਵੀ ਰਹਿੰਦੇ ਨੇ, ਪਰ ਇਹਦੇ ਬਾਵਜੂਦ ਵੀ ਇੱਥੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਪਰ ਬੜੀ ਬੜੀ ਮੰਦਭਾਗੀ ਗੱਲ ਹੈ ਕਿ ਜਿਸ ਧਰਤੀ ਦੇ ਉੱਤੇ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਸਭ ਤੋਂ ਵੱਧ ਮਜ਼ਬੂਤ ਹੋਵੇ, ਉਸੇ ਹੀ ਸੂਬੇ ਦੇ ਵਿੱਚ ਸਭ ਤੋਂ ਵੱਧ ਬੇਅਦਬੀਆਂ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ।
ਇਹ ਸਰਕਾਰਾਂ ਦੀ ਨਾਕਾਮੀ ਵੀ ਹੈ, ਕਿਤੇ ਨਾ ਕਿਤੇ ਇਹਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਜਿਹੜੀਆਂ ਨੇ ਉਹਨਾਂ ਦੀਆਂ ਸਾਜ਼ਿਸ਼ਾਂ ਵੀ ਜਿਹੜੀਆਂ ਕੰਮ ਕਰਦੀਆਂ ਨਜ਼ਰ ਆਉਂਦੀਆਂ ਕਿ ਕਿਵੇਂ ਹਮੇਸ਼ਾ ਯਤਨ ਹੁੰਦੇ ਰਹੇ ਹੈ ਕਿ ਇਸ ਖਿੱਤੇ ਦੇ ਵਿੱਚ ਵਸਣ ਵਾਲੇ ਲੋਕਾਂ ਨੂੰ, ਖਾਸ ਤੌਰ ਤੇ ਜਿਹੜੇ ਸਿੱਖ ਹੈ, ਉਹਨਾਂ ਦੇ ਧਾਰਮਿਕ ਹੱਕ ਹਕੂਕ ਕੁਚਲੇ ਜਾਣ ਤੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਨ ਦੇ ਲਈ ਜਿਹੜਾ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਵੇ। ਕਿਤੇ ਨਾ ਕਿਤੇ ਇਹ ਸਾਜ਼ਿਸ਼ਾਂ ਜਿਹੜੀਆਂ ਇਹ ਮੁਗਲ ਦੌਰ ਦੇ ਵਿੱਚ ਵੀ ਹੁੰਦੀਆਂ ਸੀ, ਬ੍ਰਿਟਿਸ਼ ਦੌਰ ਦੇ ਵਿੱਚ ਵੀ ਹੋਈਆਂ ਤੇ ਅੱਜ ਵੀ ਹੋ ਰਹੀਆਂ ਹੈਗੀਆਂ।
ਪਰ ਸਿੰਘ ਸਾਹਿਬ, ਜਿਹੜੀ ਤੁਸੀਂ ਗੱਲ ਕਹੀ ਕਿ ਸਿੱਖ ਪੰਥ ਦੇ ਵਿੱਚ ਪੰਥ ਔਰ ਸਿਆਸਤ ਜਿਹੜਾ ਉਹ ਨਾਲ ਨਾਲ ਚੱਲਦੇ ਨੇ, ਪਰ ਜੇਕਰ ਮੈਂ ਗੱਲ ਕਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਦੋਵਾਂ ਇੱਕ ਅਸੀਂ ਕਹਿ ਸਕਦੇ ਇੱਕ ਦੂਸਰੇ ਦਾ ਅਨਿੱਖੜਵਾਂ ਅੰਗ ਨੇ। ਬਹੁਤ ਸਮਾਂ ਉਹਨਾਂ ਨੂੰ ਵੀ ਰਾਜ ਭਾਗ ਦਾ ਮੌਕਾ ਮਿਲਿਆ, ਉਸੇ ਦੌਰਾਨ ਬਹੁਤ ਵੱਡੇ ਵੱਡੇ ਫੈਸਲੇ ਤਖਤ ਸਾਹਿਬਾਨਾਂ ਤੋਂ ਵੀ ਲੈਣੇ ਪਏ। ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਚੀਜ਼ਾਂ ਕਰਕੇ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਨਾਰਾਜ਼ਗੀ ਵੀ ਵਧੀ? ਪਰ ਇਸ ਦੀ ਪਰਿਭਾਸ਼ਾ ਕਿਸ ਤਰੀਕੇ ਦੇ ਨਾਲ ਸਮਝਾਓਗੇ ਜੇਕਰ ਆਮ ਸਿੱਖ ਸਮਝਣਾ ਚਾਹਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਆਪਸ ਆਖਰਕਾਰ ਜਿਹੜੀ ਭੂਮਿਕਾ ਹੈ ਕੀ ਹੈ?
ਮੈਂ ਇਹਦੇ ਲਈ ਇੱਕ ਇਤਿਹਾਸ ਦੀ ਉਦਾਹਰਨ ਦੀ ਗੱਲ ਉਦਾਹਰਨ ਦਿਆਂਗਾ। ਇਤਿਹਾਸ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਖਾਸ ਤੌਰ ਤੇ ਅਠਾਰਵੀਂ ਸਦੀ ਦੇ ਵਿੱਚ, ਤਾਂ ਉਦੋਂ ਗੁਰਦੁਆਰਿਆਂ ਦੀ ਜਿਹੜੀ ਇਨਕਮ ਹੁੰਦੀ ਸੀ ਉਸ ਨੂੰ ਫੌਜੀ ਸ਼ਕਤੀ ਨੂੰ ਵਧਾਉਣ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਸੀ ਔਰ ਸਿੱਖ ਸੱਤਾ ਪ੍ਰਾਪਤ ਕਰਨ ਦੇ ਲਈ ਇਸਤੇਮਾਲ ਕੀਤਾ ਜਾਂਦਾ ਸੀ, ਤੇ ਇਹ ਕੋਈ ਮਾੜੀ ਗੱਲ ਨਹੀਂ ਸੀ। ਲੇਕਿਨ ਸੱਤਾ ਪ੍ਰਾਪਤ ਕਰਕੇ ਪੰਥ ਦੀ ਗੱਲ ਕਰਨੀ ਔਰ ਪੰਥਕ ਹਿੱਤਾਂ ਦੀ ਗੱਲ ਕਰਨੀ ਇਹ ਬੜੀ ਜ਼ਰੂਰੀ ਹੁੰਦੀ ਹੈ। ਜੇ ਅਸੀਂ ਜਿਹੜਾ ਧਾਰਮਿਕ ਸੰਸਥਾਵਾਂ ਚੋਂ ਸ਼ਕਤੀ ਲੈ ਕੇ ਅਸੀਂ ਮਾਨਵਤਾ ਦੀ ਗੱਲ ਕਰਦੇ ਹਾਂ, ਅਸੀਂ ਪੰਥਕ ਹਿੱਤਾਂ ਦੀ ਗੱਲ ਕਰਦੇ ਹਾਂ, ਅਸੀਂ ਸਿੱਖ ਵਿਚਾਰਧਾਰਾ ਦੀ ਗੱਲ ਕਰਦੇ ਹਾਂ ਤਾਂ ਕੋਈ ਗਲਤ ਨਹੀਂ, ਪਰ ਜਦੋਂ ਅਸੀਂ ਸਿੱਖ ਹਿੱਤਾਂ ਨੂੰ ਤਲਾਂਜਲੀ ਦੇ ਜਾਂਦੇ ਹਾਂ ਤਾਂ ਫਿਰ ਉੱਥੇ ਜਿਹੜਾ ਗੱਲ ਗਲਤ ਹੋ ਜਾਂਦੀ।
ਪਰ ਉਹਦੇ ਲਈ ਕੌਣ ਜ਼ਿੰਮੇਵਾਰ ਰਿਹਾ? ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਹੀ ਕਿ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਈ ਵਾਰ ਮੁੱਖ ਮੰਤਰੀ ਰਹੇ, ਪਰ ਸਭ ਤੋਂ ਵੱਧ ਨਾਰਾਜ਼ਗੀ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪਿਆ।
ਨਾਰਾਜ਼ਗੀ ਉਸ ਵਕਤ ਸਿੱਖ ਮਨਾਂ ਦੇ ਵਿੱਚ ਹੋਣੀ ਸੁਭਾਵਿਕ ਹੀ ਹੁੰਦੀ ਹੈ, ਕਿਉਂਕਿ ਸਿੱਖ ਜਿਹੜੇ ਆ ਆਪਣੇ ਰਾਜਸੀ ਲੀਡਰ, ਖਾਸ ਤੌਰ ਤੇ ਸਿੱਖ ਸਿਆਸਤਦਾਨ ਜਿਹੜੇ ਆ, ਉਹਨਾਂ ਤੋਂ ਹਮੇਸ਼ਾ ਹੀ ਇਹ ਉਮੀਦ ਰੱਖਦੇ ਆ ਕਿ ਇਹ ਸਾਡੇ ਸਿੱਖ ਸਿਆਸਤਦਾਨ ਹੈ, ਇਹ ਸਾਡੀ ਸਟੇਟ ਦੀ ਗੱਲ ਕਰਨਗੇ, ਸਾਡੇ ਪੰਥ ਦੀ ਗੱਲ ਕਰਨਗੇ, ਸਾਡੇ ਹਿੱਤਾਂ ਦੀ ਗੱਲ ਕਰਨਗੇ। ਬਸ ਕੋਈ ਵੀ ਸੂਬਾ ਹੈ, ਸੂਬੇ ਦੇ ਮੈਂ ਜੇ ਪੰਜਾਬ ਦੀ ਗੱਲ ਨਾ ਵੀ ਕਰੀਏ, ਹਰਿਆਣਾ, ਯੂਪੀ, ਬਿਹਾਰ ਹੈ, ਤੇ ਉੱਥੋਂ ਦੇ ਲੋਕ ਵੀ ਆਪਣੇ ਸਿਆਸਤਦਾਨਾਂ ਤੋਂ ਉਮੀਦ ਕਰਦੇ ਆ ਕਿ ਸਾਡੇ ਸਿਆਸਤਦਾਨ ਸਾਡੇ ਸਟੇਟ ਦੀ ਜਾਂ ਸਾਡੇ ਹੱਕਾਂ ਦੀ ਗੱਲ ਕਰਨਗੇ, ਤੇ ਜਦੋਂ ਨਹੀਂ ਕਰਦੇ ਤੇ ਨਿਰਾਸ਼ਾ ਹੋਣੀ ਸੁਭਾਵਿਕ ਹੁੰਦੀ ਹੈ।
ਪਰ ਇੱਕ ਬੜੀ ਵੱਖਰੀ ਚੀਜ਼ ਪੰਜਾਬ ਦੇ ਨਾਲ ਜੇਕਰ ਮੈਂ ਜੋੜ ਕੇ ਪੰਜਾਬ ਦੇ ਸੰਦਰਭ 'ਚ ਗੱਲ ਕਰਾਂ ਤਾਂ ਜਦੋਂ ਪੂਰੇ ਦੇਸ਼ ਦੇ ਵਿੱਚ ਇੱਕ ਪਾਸੇ ਰਾਮ ਮੰਦਿਰ ਦਾ ਜ਼ਿਕਰ ਹੋ ਰਿਹਾ ਸੀ, ਦੂਜੇ ਪਾਸੇ ਆਰਐਸਐਸ ਦਾ ਕਿਹਾ ਜਾ ਰਿਹਾ ਕਿ ਇੱਕ ਹਿਡਨ ਏਜੰਡਾ ਹੈ, ਵੋਟਾਂ ਲੈਣ ਦੇ ਲਈ ਸਭ ਕੁਝ ਕੀਤਾ ਜਾ ਰਿਹਾ, ਪਰ ਪੰਜਾਬ ਦੇ ਵਿੱਚ ਹਮੇਸ਼ਾ ਮੁੱਦੇ ਵੱਖਰੇ ਰਹੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ, ਪਰ ਜਿਹੜੀ ਸਿਆਸਤ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਚੱਲਦੀ ਹੈ ਉਹ ਪੰਜਾਬ ਦੇ ਵਿੱਚ ਬਿਲਕੁਲ ਵੱਖਰੀ ਹੈ। ਤੁਹਾਨੂੰ ਲੱਗਦਾ ਕਿ ਜਿਹੜਾ ਰਾਮ ਮੰਦਿਰ ਦੇ ਮੁੱਦੇ ਦੇ ਉੱਤੇ ਇਸ ਵਾਰ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਵੋਟਰ ਹੈ ਉਹ ਬੀਜੇਪੀ ਨੂੰ ਜਾਂ ਮੌਜੂਦਾ ਜਿਹੜੀ ਸਰਕਾਰ ਹੈ ਉਹਨੂੰ ਵੋਟਾਂ ਪਾਏ?
ਨਹੀਂ, ਮੈਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ ਕਿ ਰਾਮ ਮੰਦਿਰ ਦੇ ਮੁੱਦੇ ਨੂੰ ਲੈ ਕੇ ਹਿੰਦੂ ਵੋਟਾਂ ਪਾਏਗਾ ਜਾਂ ਨਹੀਂ ਪਾਏਗਾ। ਮੈਨੂੰ ਇਹਦੀ ਕੋਈ ਬਹੁਤਾ ਨਹੀਂ ਹੈ ਕਿਉਂਕਿ
ਮੈਂ ਇਸ ਲਈ ਕਰ ਮੈਂ ਸਵਾਲ ਇਸ ਲਈ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਅਸੀਂ ਜਦੋਂ ਸਿੱਖੀ ਜਾਂ ਪੰਥ ਦੀ ਗੱਲ ਕਰਦੇ ਹਾਂ ਤਾਂ ਅਸੀਂ ਉਦੋਂ ਕੋਸ਼ਿਸ਼ ਕਰਦੇ ਕਿ ਸਿਆਸਤਦਾਨ ਉਹ ਚੁਣੀਏ ਜਿਹੜੇ ਸਾਡੇ ਸਿੱਖੀ ਜਾਂ ਪੰਥ ਦੀ ਗੱਲ ਅੱਗੇ ਜਾ ਕੇ ਰੱਖ ਸਕਣ।
ਹਾਂ, ਬਿਲਕੁਲ ਬਿਲਕੁਲ, ਪਰ ਮੈਂ ਕਿਸੇ ਦੇ ਦਿਲ ਦੀ ਗੱਲ ਨਹੀਂ ਨਾ ਕਹਿ ਸਕਦਾ ਕਿ ਉਹ ਉਸ ਚੀਜ਼ ਨੂੰ ਲੈ ਕੇ ਵੋਟਾਂ ਪਾਉਂਦੇ ਆ ਜਾਂ ਨਹੀਂ ਪਾਉਂਦੇ, ਕਿਉਂਕਿ ਅੱਜ ਕੱਲ੍ਹ ਜਿਹੜਾ ਮਾਹੌਲ ਹੈ ਪੂਰੇ ਭਾਰਤ ਦੇ ਵਿੱਚ ਹੀ ਜਾਂ ਪੰਜਾਬ ਦੀ ਗੱਲ ਕਰੀਏ ਤੇ ਲੋਕ ਆਖਰੀ ਮਿੰਟ ਤੱਕ ਆਪਣਾ ਪੱਤਾ ਨਹੀਂ ਖੋਲਦੇ ਆ ਕਿ ਅਸੀਂ ਕਿਸ ਨੂੰ ਵੋਟ ਕਰਨਾ ਜਾਂ ਕਿਸ ਨੂੰ ਨਹੀਂ ਕਰਨਾ। ਅੱਜ ਇਸ ਕਿਸਮ ਦੀ ਅੱਜ ਕੱਲ੍ਹ ਅੱਜ ਕੱਲ੍ਹ ਇਸ ਕਿਸਮ ਦੀ ਜਿਹੜੀ ਹੈ ਗੱਲਬਾਤ, ਲੋਕ ਵੀ ਸਿਆਣੇ ਹੋ ਗਏ ਆ।
ਬਿਲਕੁਲ, ਹਰ ਕਿਸੇ ਦਾ ਆਪਣਾ ਹੱਕ।
ਪਹਿਲਾਂ ਵਾਂਗ ਲੋਕ ਨਹੀਂ ਹੈ ਕਿ ਦੋ ਦੋ ਮਹੀਨੇ ਪਹਿਲਾਂ ਹੀ ਕਹਿਣਾ ਸ਼ੁਰੂ ਕਰ ਦੇਣਾ ਅਸੀਂ ਇਸ ਪਾਰਟੀ ਦੇ ਹਮਾਇਤੀ ਹਾਂ ਜੀ। ਅੱਜ ਕੱਲ੍ਹ ਲੋਕ ਵੀ ਸਮਝਦਾਰ ਹੋ ਗਿਆ, ਸਿਆਸਤ ਕਿਤੇ ਨਾ ਕਿਤੇ ਘਰਾਂ 'ਚ ਵੀ ਸਿਆਸਤ ਲੋਕ।
ਮੈਂ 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 ਜੇਕਰ ਪਿਛਲੇ ਕੁਝ ਸਾਲਾਂ ਪਿਛਲੇ ਕੁਝ ਸਾਲਾਂ ਦੀ ਮੈਂ ਗੱਲ ਕਰਾਂ ਤਾਂ ਤੁਸੀਂ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਤੁਸੀਂ ਉਦੋਂ ਵੀ ਅਕਸਰ ਆਪਣੇ ਭਾਸ਼ਣਾਂ ਦੇ ਵਿੱਚ, ਤਕਰੀਰਾਂ ਦੇ ਵਿੱਚ ਇੱਕ ਤਾਂ ਇਹ ਗੱਲ ਕਹਿੰਦੇ ਰਹੇ ਹੋ ਕਿ ਜੇਕਰ ਸਿੱਖਾਂ ਨੇ ਕੋਈ ਚੀਜ਼ ਹਾਸਲ ਕਰਨੀ ਹੈ ਤਾਂ ਇਕਜੁੱਟ ਹੋਣਾ ਪਊਗਾ। ਦੂਸਰੀ ਗੱਲ, ਸਾਡੀ ਜਿਹੜੀ ਨੁਮਾਇੰਦਗੀ ਕਰਨ ਵਾਲੇ ਬੰਦੇ ਉਹ ਚੁਣਨੇ ਚਾਹੀਦੇ ਨੇ ਜਿਹੜੇ ਤੁਹਾਡੀ ਆਵਾਜ਼ ਜਿਹੜੀ ਆ ਨਿਧੜਕ ਹੋ ਕੇ ਸਰਕਾਰਾਂ ਤੱਕ ਰੱਖ ਸਕਣ। ਤਾਂ ਤੁਹਾਨੂੰ ਲੱਗਦਾ, ਕਿਉਂਕਿ ਹੁਣ ਇਸ ਵੇਲੇ ਚੁਣਾਵੀ ਮਾਹੌਲ ਹੈ, ਵੋਟਾਂ ਬਿਲਕੁਲ ਸਿਰ ਤੇ ਨੇ, ਤਾਂ ਕਿਹੜੇ ਐਸੇ ਲੋਕ ਨੇ ਜਿਹੜੇ ਲੱਗਦਾ ਕਿ ਤੁਹਾਡੇ ਪੰਥ ਨੂੰ ਅੱਗੇ ਜਾ ਕੇ ਰਿਪਰੈਜ਼ੈਂਟ ਕਰ ਸਕਦੇ ਨੇ?
ਮੈਂ ਤਾਂ ਇਕੱਲਾ ਨਹੀਂ ਦੱਸ ਸਕਦਾ ਕਿ ਫਲਾਣੇ ਲੋਕ ਹੈ ਤੇ ਤੁਸੀਂ ਇਹਨਾਂ ਨੂੰ ਵੋਟਾਂ ਪਾਓ, ਇਹਨਾਂ ਨੂੰ ਨਾ ਪਾਓ। ਇਹ ਤਾਂ ਲੋਕਾਂ ਨੇ ਦੇਖਣਾ ਜੀ ਕਿ ਪੰਜਾਬ ਦੇ ਹੱਕਾਂ ਦੀ ਗੱਲ ਕੌਣ ਕਰ ਸਕਦਾ ਹੈ, ਸਿੱਖ ਹਿੱਤਾਂ ਦੀ ਗੱਲ ਕੌਣ ਕਰ ਸਕਦਾ, ਇਹ ਤਾਂ ਲੋਕਾਂ ਨੇ ਦੇਖਣਾ, ਪਬਲਿਕ ਨੇ।
ਇੱਦਾਂ ਮੈਂ ਇਸ ਲਈ ਸਵਾਲ ਕਰ ਰਿਹਾ ਕਿਉਂਕਿ ਇਸ ਵੇਲੇ ਚੋਣਾਂ ਦਾ ਮਾਹੌਲ ਹੈ, ਪਰ ਦੂਸਰੇ ਪਾਸੇ ਜੇ ਮੈਂ ਪੰਥਕ ਮੁੱਦਿਆਂ ਤੇ ਆਵਾਂ, ਪਿਛਲੇ ਕੁਝ ਦਿਨਾਂ ਤੋਂ ਬਹੁਤ ਸਾਰੀਆਂ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇੱਕ ਵੀਡੀਓ ਦੇ ਵਿੱਚ ਗ੍ਰੰਥੀ ਸਿੰਘ ਤਾਬਿਆ ਬੈਠਿਆ ਹੋਇਆ ਕੋਈ ਨਸ਼ੇ ਦਾ ਸੇਵਨ ਕਰ ਰਿਹਾ, ਕਈ ਵਾਰ ਮੋਬਾਈਲ ਵੀਡੀਓ ਦੇਖਦੇ ਹੋਏ ਗ੍ਰੰਥੀ ਸਿੰਘ ਨਜ਼ਰ ਆਉਂਦੇ ਨੇ। ਇੱਕ ਪਾਸੇ ਤਾਂ ਗ੍ਰੰਥੀ ਸਿੰਘਾਂ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਅਹੁਦਾ ਉੱਚਾ ਜਾਂ ਉਹਨਾਂ ਮਿਆਰ ਉੱਚਾ ਚੱਕਣ ਦੀ ਗੱਲ ਕੀਤੀ ਜਾਂਦੀ, ਦੂਜੇ ਪਾਸੇ ਅਜਿਹੀਆਂ ਵੀਡੀਓ ਜਿਹੜੀਆਂ ਨੇ ਪੂਰੇ ਪੰਥ ਨੂੰ ਜਾਂ ਪੂਰੇ ਸਮਾਜ ਨੂੰ ਸ਼ਰਮਸਾਰ ਕਰਦੀਆਂ ਨੇ।
ਜਿਹੜਾ ਗੁਰਦੁਆਰੇ ਦਾ ਗ੍ਰੰਥੀ ਹੈ ਨਾ ਜੀ, ਮੈਂ ਸਮਝਦਾ ਕਿ ਉਹ ਗੁਰਦੁਆਰੇ ਦਾ ਕੇਵਲ ਗ੍ਰੰਥੀ ਨਹੀਂ ਹੁੰਦਾ, ਬਲਕਿ ਸਿੱਖਾਂ ਦੀ ਇੱਕ ਇੰਸਟੀਟਿਊਸ਼ਨ ਹੈ, ਸੰਸਥਾ ਹੈ। ਗ੍ਰੰਥੀ ਇੱਕ ਸਿੱਖਾਂ ਦੀ ਸੰਸਥਾ ਹੈ। ਤੇ ਅੱਜ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਜਾਂ ਸੰਸਥਾਵਾਂ ਦਾ ਮਿਆਰ ਜਿਹੜਾ ਹੈਗਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਥੋੜਾ ਡਾਊਨ ਹੋ ਰਿਹਾ। ਤਾਂ ਸਾਡੀ ਜਿਹੜੀ ਗ੍ਰੰਥੀ ਦੀ ਸੰਸਥਾ ਹੈ, ਮੈਂ ਸੰਸਥਾ ਸਮਝਦਾ ਹਾਂ ਕਿ ਗ੍ਰੰਥੀ ਸਾਡੀ ਇੱਕ ਸੰਸਥਾ ਹੈ, ਤੇ ਜਦੋਂ ਇਹੋ ਜਿਹੀਆਂ ਘਟਨਾਵਾਂ ਘਟਦੀਆਂ ਨੇ, ਵਾਪਰਦੀਆਂ ਨੇ, ਤਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸੰਸਥਾ ਨੂੰ ਢਾਹ ਜਿਹੜੀ ਹੈ ਉਹ ਲੱਗਣੀ ਸੁਭਾਵਿਕ ਹੁੰਦੀ ਹੈ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਬੰਦਾ ਗ੍ਰੰਥੀ ਬਣ ਜਾਂਦਾ ਤੇ ਉਹ ਇੰਡੀਵਿਜੂਅਲ ਨਹੀਂ ਹੁੰਦਾ ਹੈ, ਉਹ ਨੁਮਾਇੰਦਾ ਹੋ ਜਾਂਦਾ ਹੈ ਕੌਮ ਦਾ, ਪੰਥ ਦਾ, ਤੇ ਉਸ ਨੂੰ ਇਹਨਾਂ ਚੀਜ਼ਾਂ ਦਾ ਬਿਲਕੁਲ ਖਿਆਲ ਰੱਖਣ ਦੀ ਜ਼ਰੂਰਤ ਹੁੰਦੀ ਹੈ। ਪਰ ਜਦੋਂ ਜਿਹੜੇ ਐਲੀਜੀਬਲ ਨਹੀਂ ਹੁੰਦੇ, ਜਦੋਂ ਯੋਗ ਨਹੀਂ ਹੁੰਦੇ, ਜਦੋਂ ਉਹ ਫੀਲਡ ਦੇ ਵਿੱਚ ਆ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਗ੍ਰੰਥੀਆਂ ਦਾ ਮਾਨ ਸਨਮਾਨ ਵੀ ਹੋਣਾ ਚਾਹੀਦਾ ਹੈ, ਗ੍ਰੰਥੀਆਂ ਦੀ ਯੋਗਤਾ ਵੀ ਜਿਹੜੀ ਹੈ ਇਹ ਮੁੱਖ ਜਿਹੜੀ ਹੈ ਏਜੰਡੇ ਤੇ ਹੋਣੀ ਚਾਹੀਦੀ ਹੈ, ਤੇ ਖਾਸ ਤੌਰ ਦੇ ਉੱਤੇ ਗ੍ਰੰਥੀ ਦੀ ਜਿਹੜੀ ਸ਼ਾਖ ਹੈ ਜਾਂ ਗ੍ਰੰਥੀ ਦੀ ਸੰਸਥਾ ਦੀ ਜਿਹੜੀ ਕ੍ਰੈਡੀਬਿਲਟੀ ਹੈ ਉਹਨੂੰ ਧੱਕਾ ਨਹੀਂ ਲੱਗਣਾ ਚਾਹੀਦਾ ਔਰ ਐਸਾ ਗ੍ਰੰਥੀ ਸਿੰਘਾਂ ਨੂੰ ਯਤਨ ਕਰਨੇ ਚਾਹੀਦੇ।
ਤੇ ਕੀ ਗ੍ਰੰਥੀ ਸਿੰਘ ਦੀ ਨਿਯੁਕਤੀ ਵੇਲੇ ਕੋਈ ਮਾਪਦੰਡ ਤੈਅ ਕੀਤੇ ਗਏ ਆ ਜਾਂ ਕਰਨੇ ਚਾਹੀਦੇ ਨੇ?
ਵੱਡੀਆਂ ਸੰਸਥਾਵਾਂ ਜਿਹੜੀਆਂ ਨੇ ਉੱਥੇ ਤਾਂ ਮਾਪਦੰਡ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚੀਫ ਖਾਲਸਾ ਦੀਵਾਨ, ਲੇਕਿਨ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਇਸ ਪੱਖੋਂ ਥੋੜਾ ਜਿਹਾ ਅਵੇਸਲੇ ਹੁੰਦੇ ਹਾਂ, ਤੇ ਜਦ ਕਿ ਉੱਥੇ ਵੀ ਥੋੜੇ ਮਾਪਦੰਡ ਤੈਅ ਕਰਨੇ ਚਾਹੀਦੇ ਆ, ਮਾਨ ਸਨਮਾਨ ਵੀ ਦੇਣਾ ਚਾਹੀਦਾ, ਲੇਕਿਨ ਤੇ ਕੁਝ ਮਾਪਦੰਡ ਵੀ ਹੋਣੇ ਚਾਹੀਦੇ ਆ।
ਇੱਕ ਆਖਰੀ ਸਵਾਲ ਸਿੰਘ ਸਾਹਿਬ, ਮੈਂ ਪਹਿਲਾਂ ਵੀ ਰਾਮ ਮੰਦਿਰ ਦਾ ਸਵਾਲ ਕੀਤਾ ਸੀ। ਇੱਕ ਬਹੁਤ ਸਾਰੀ ਚਰਚਾ ਸੀ ਕਿ ਸਾਰੇ ਸਿੰਘ ਸਾਹਿਬਾਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ ਪਰ ਕੋਈ ਵੀ ਉੱਥੇ ਪਹੁੰਚਿਆ ਨਹੀਂ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ, ਮੈਨੂੰ ਇਹਦੇ ਬਾਰੇ ਕੋਈ ਬਹੁਤਾ ਨਹੀਂ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਮਤਲਬ ਇੱਕ, ਕਿਉਂਕਿ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹੈ ਔਰ ਦੂਜੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਜੇ ਕਿਸੇ ਧਾਰਮਿਕ ਲੋਕਾਂ ਦਾ ਕੋਈ ਧਾਰਮਿਕ ਸਥਾਨ ਬਣਿਆ ਤੇ ਅਸੀਂ ਕੋਈ ਉਹਨੂੰ ਮਾੜਾ ਨਹੀਂ ਕਹਾਂਗੇ, ਪਰ ਅਸੀਂ ਕਹਾਂਗੇ ਕਿ ਹਰ ਇੱਕ ਧਰਮ ਦਾ ਸਤਿਕਾਰ ਹੋਣਾ ਚਾਹੀਦਾ ਹੈ। ਮੁਸਲਮਾਨਾਂ ਦੀਆਂ ਮਸਜਿਦਾਂ ਦਾ, ਹਿੰਦੂਆਂ ਦੇ ਮੰਦਿਰਾਂ ਦਾ, ਬੌਧੀਆਂ ਦੇ ਬੌਧ ਟੈਂਪਲਾਂ ਦਾ ਸਤਿਕਾਰ ਹੋਣਾ ਚਾਹੀਦਾ ਹੈ ਔਰ ਹਰ ਧਰਮ ਦੇ ਜਿਹੜੇ ਸਥਾਨ ਹੈ ਉਸ ਉਹਨਾਂ ਦਾ ਪ੍ਰਬੰਧ ਜਿਹੜਾ ਉਸ ਧਰਮ ਦੇ ਲੋਕਾਂ ਵੱਲੋਂ ਹੀ ਚਲਾਇਆ ਜਾਣਾ ਚਾਹੀਦਾ। ਹਿੰਦੂ ਟੈਂਪਲ ਜਿਹੜੇ ਨੇ, ਮੰਦਿਰ ਜਿਹੜੇ ਨੇ, ਉਹਨਾਂ ਦਾ ਪ੍ਰਬੰਧ ਜਿਹੜਾ ਹਿੰਦੂਆਂ ਵੱਲੋਂ ਚਲਾਇਆ ਜਾਣਾ ਚਾਹੀਦਾ ਹੈ। ਮੁਸਲਮਾਨਾਂ ਦੀਆਂ ਮਸੀਤਾਂ ਦਾ ਪ੍ਰਬੰਧ ਮੁਸਲਮਾਨਾਂ ਵੱਲੋਂ ਹੋਣਾ ਚਾਹੀਦਾ, ਗੁਰਦੁਆਰਿਆਂ ਦਾ ਪ੍ਰਬੰਧ ਕੇਵਲ ਸਿੱਖਾਂ ਕੋਲ ਹੋਣਾ ਚਾਹੀਦਾ। ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਰਕਾਰੀ ਦਖਲ ਅੰਦਾਜ਼ੀ ਜਿਹੜੀ ਹੈ ਇਸ ਚੀਜ਼ ਨੂੰ ਕਮਜ਼ੋਰ ਕਰਦੀ ਹੈ।
ਮੈਂ ਇਹੀ ਸਵਾਲ ਕਰਨ ਜਾ ਰਿਹਾ, ਤੁਸੀਂ ਕੱਲ ਵੀ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਜਿਹੜਾ ਪੰਥ ਹੈ ਉਹ ਲਗਾਤਾਰ ਹਾਸ਼ੀਏ ਵਾਲੇ ਪਾਸੇ ਵੱਧਦਾ ਜਾ ਰਿਹਾ ਹੈ।
ਸੰਸਥਾਵਾਂ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ ਵੀ ਜਿਹੜੀ ਹੈ ਕਿਤੇ ਨਾ ਕਿਤੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ।
ਅੱਗੇ ਵਧਾਂਗੇ ਤਾਂ S G M C ਦੇ ਖਾਤਿਆਂ ਦੇ ਵਿੱਚ ਗੜਬੜੀ ਦੇ ਮਾਮਲਾ ਹੈ ਔਰ ਹਰਿਆਣਾ ਕਮੇਟੀ ਦੇ ਖਾਤੇ ਫ੍ਰੀਜ਼ ਹੋਣ ਕਾਰਨ ਮੁਲਾਜ਼ਮਾਂ ਦੀ ਤਨਖਾਹ ਰੁਕ ਗਈ ਹੈ। ਤਾਂ ਵੱਡੀ ਖਬਰ ਹੈ, ਹਰਿਆਣਾ ਕਮੇਟੀ ਦੇ ਮੁਲਾਜ਼ਮਾਂ ਦੀ ਤਨਖਾਹ ਰੁਕੀ ਹੈ। ਤਨਖਾਹ ਰੁਕਣ ਦੇ ਕਾਰਨ ਹੜਤਾਲ ਤੇ ਗਏ ਨੇ ਮੁਲਾਜ਼ਮ। ਮੁਲਾਜ਼ਮਾਂ ਦੇ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਹੜਤਾਲ ਤੇ ਗਏ ਮੁਲਾਜ਼ਮਾਂ ਦੀ ਸਰਕਾਰ ਨੂੰ ਚੇਤਾਵਨੀ ਹੈ ਕਿ ਖਾਤੇ ਬਹਾਲ ਨਾ ਹੋਏ ਤਾਂ ਫਿਰ ਸੀਐਮ ਹਾਊਸ ਦਾ ਘਿਰਾਓ ਕੀਤਾ ਜਾਏਗਾ। ਚੋਣ ਕਮਿਸ਼ਨ ਨੂੰ ਖਾਤਿਆਂ ਦੇ ਵਿੱਚ ਗੜਬੜੀ ਦੀ ਦੱਸਦੇ ਕਿ ਸ਼ਿਕਾਇਤ ਮਿਲੀ ਸੀ ਔਰ ਸ਼ਿਕਾਇਤ ਦੇ ਆਧਾਰ ਤੇ ਹਰਿਆਣਾ ਕਮੇਟੀ ਦੇ ਖਾਤੇ ਜਿਹੜੇ ਨੇ ਉਹ ਫ੍ਰੀਜ਼ ਕਰ ਦਿੱਤੇ ਗਏ ਨੇ, ਪਰ ਇਸ ਦਾ ਸਿੱਧਾ ਅਸਰ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਪਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਹੜਤਾਲ ਤੇ ਮੁਲਾਜ਼ਮ ਬੈਠੇ ਹੋਏ।
ਗੱਲ ਇਸ ਤਰ੍ਹਾਂ ਹੈ ਕਿ ਆਪਣੀ ਆਪਣੀ ਚੀਜ਼ਾਂ ਜਿਹੜੀਆਂ ਆਂਦੇ ਨੇ ਨਾ ਸਿਰ 'ਚ, ਇਹ ਜਿਹੜੀ ਆ ਕਮੇਟੀ ਦੁਬਾਰਾ ਚੁਣੀ ਗਈ ਏ, ਇਹ ਇਸੇ ਕਰਕੇ ਦੁਬਾਰਾ ਚੁਣੀ ਗਈ ਏ ਕਿ ਉਹਨਾਂ ਨੇ ਦਬਾਅ ਬਣਾ ਕੇ ਪ੍ਰਧਾਨ ਜੀ ਦੇ ਉੱਤੇ, ਉਹ ਪ੍ਰਧਾਨ ਜੀ ਦੇ ਹੱਥ ਖੜੇ ਕਰਾ ਦਿੱਤੇ, ਤਾਂ ਇਹ ਜਿਹੜੇ ਚੀਜ਼ਾਂ ਸਨ ਇਹ ਬਰਦਾਸ਼ਤ ਤੋਂ ਬਾਹਰ ਹੋ ਗਈਆਂ। ਤੇ ਨਵੀਂ ਸਾਰੇ ਮੈਂਬਰਾਂ ਨੇ, ਉਦੋਂ ਤੁਸੀਂ ਲਾਈਵ ਮੇਰੇ ਕੋਲ ਏ, ਸਾਰੇ ਮੈਂਬਰਾਂ ਨੇ ਰਲ ਕੇ ਆ ਵੇਖੋ ਜਿਹੜਾ ਵਿਨਰ ਸਿੰਘ ਗਿਆ ਹੈ ਤੇ ਸਾਰਾ ਕੁਝ ਉਹ ਸਾਰੀ ਲਾਈਵ ਹੈ ਮੇਰੇ ਕੋਲ, ਆ ਵਿਖਾ ਦੇਣਾ ਤੁਹਾਨੂੰ ਸਾਰਾ, ਸਾਰੀ ਹੈ ਮੇਰੇ ਕੋਲ ਸਾਰੀ, ਤੁਸੀਂ ਵੇਖੀ ਉਦਣ ਹਰ ਚੀਜ਼ ਦੀ ਲਾਈਵ ਹੈ ਕਿ ਇਹਨਾਂ ਨੇ ਰਮਣੀ ਇਹਨਾਂ ਨੇ ਆ ਬਿਲਕੁਲ ਨਾਂ ਲੈ ਕੇ ਰਮਣੀਕ ਮਾਨ ਦਾ ਤੇ ਇਹ ਸਾਰਾ ਮਤਾ ਸਾਰਾ ਪਾਸ ਕੀਤਾ ਹੈ।
ਆਪ ਸਾਰੇ
ਵਿਨਰ ਸਿੰਘ ਉਹਦੇ ਵਿੱਚ ਹਾਜ਼ਰ ਸੀ, ਉਹਨੇ ਨਾਂ ਲਿਆ ਰਮਣੀਕ ਮਾਨ ਦਾ ਤੇ ਛੇ ਤੇ ਸਤਾਈ ਤੋਂ ਹਾਰੇ ਨੇ, ਸਤਾਈ ਬੰਦੇ ਸੰਗਤ ਹਾਂ ਵਿਰੋਧ ਸੀ ਉਹਦੇ, ਵਿਰੋਧ ਇਸੇ ਕਰਕੇ ਸੀਗਾ ਕਿ ਇਹ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ ਸੀ, ਜਿਹੜਾ ਇਹ ਕੰਮ ਕਰਦੇ ਸਨ ਉਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਸੀ।
ਉਹਦੇ ਪੱਖ ਸੀ, ਵਿਰੋਧ ਸੀ ਨਾ। ਨਹੀਂ ਸਰ, ਕਮੇਟੀ ਸਰਕਾਰ ਨੇ ਸ਼ੁਰੂ, ਕਮੇਟੀ ਸ਼ੁਰੂ ਤੋਂ ਗਲਤ ਬਣੀ ਸੀ, ਮਤਲਬ ਬੰਦੇ ਗਲਤ ਚੁਣੇ ਗਏ ਸੀ ਕਹਿੰਦੇ ਨੇ।
ਵੇਖੋ, ਅਸੀਂ ਜਦੋਂ ਕੋਈ ਚੀਜ਼ ਚੁਣੀ ਜਾਂਦੀ ਏ ਉਦੋਂ ਪਤਾ ਨਹੀਂ ਹੁੰਦਾ ਵੀ ਇਹ ਬੰਦਾ ਸਹੀ ਹੈ ਕਿ ਨਹੀਂ ਹੈਗਾ, ਜਦੋਂ ਉਹਦੇ ਕੰਮ ਵੇਖੇ ਜਾਂਦੇ ਨੇ ਉਦੋਂ ਪਤਾ ਲੱਗਦਾ ਹੈ ਵੀ ਇਹ ਬੰਦਾ ਸਹੀ ਹੈ ਕਿ ਨਹੀਂ। ਇਸੇ ਕਰਕੇ ਇਹ ਸੰਗਤ ਮੈਂਬਰਾਂ ਕੋਲ ਅਧਿਕਾਰ ਏ, ਅਜਲਾਸ ਦੇ ਵਿੱਚ ਜਿਹੜਾ ਬੰਦਾ ਗਲਤ ਏ ਉਹਨੂੰ ਬਦਲਣ ਦਾ ਅਧਿਕਾਰ ਏ। ਇਸ ਕਰਕੇ ਬੰਦਾ ਗਲਤ ਸੀ ਤੇ ਸੰਗਤ ਨੇ ਉਹਨੂੰ ਬਦਲ ਦਿੱਤਾ।
ਸੌ ਸਾਲ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਜਿਹੜੇ ਖਾਤੇ ਫਰੀਜ਼ ਹੋਏ ਨੇ। ਸੰਗਤ ਦਾ ਪੈਸਾ ਹੈ, ਕੀ ਕਹਿਣਾ?
ਅਸੀਂ ਉਮੀਦ ਕਰਨੇ ਆ ਕਿ ਸ਼ਾਮ ਤੀਕਰ।